ਹਾਂਜੀ ਕੀ ਹਾਲ ਹੈ ਜੀ ਠੀਕ ਠਾਕ ਹਾਂ ਜੀ ਸਾਰੇ ਪੈਣਪਰਾਂ ਨੂੰ ਸਰਸ੍ਰੀ ਗਾਲ ਜੀ ਅੱਜ ਤੁਹਾਨੂੰ ਮੈਂ ਇੱਕ ਨਾ ਵੀਡੀਓ ਵਿਖਾਉਣਾ ਉਹ ਪੰਜਾਬ ਦੇ ਬੰਦੇ ਆ ਭਾਈ ਪੰਜਾਬ ਦੇ ਆ ਦੋਨੋਂ ਜੀ ਆ ਬਲੌਗ ਵਗੈਰਾ ਕਰਦੇ ਆ ਉਹ ਬਲੌਗ ਬਣਾਉਂਦੇ ਆ ਉਹ ਤੇ ਉਹ ਗਏ ਸੀ ਰਾਜਸਥਾਨ ਰਾਜਸਥਾਨ ਘੁੰਮਦੇ ਫਿਰਦੇ ਆ ਤੁਹਾਨੂੰ ਵਿਖਾਉਣੇ ਆ ਵੀ ਰਾਜਸਥਾਨ ਕੀ ਆ ਆ ਜੋ ਕਿਰਾ ਵੀਡੀਓ ਆਪ ਕਰ ਲੈਣੇ ਚਾਲੂ ਜਿਹੜੇ ਤੁਸੀਂ ਤਾਂ ਇੱਥੇ ਬਾਲੀ ਜਾਂਦੇ ਆ ਨਾ ਅੱਗਾਂ ਲਾ ਲਾ ਕੇ ਦਰਾਖਤ ਇੱਕ ਗੱਲ ਮੈਂ ਹੋਰ ਕਹੂੰਗਾ ਅੱਜ ਮੈਂ ਤੁਹਾਨੂੰ ਗੱਲ ਦੱਸਦਾ ਵੀਡੀਓ ਛੱਡ ਕੇ ਨਹੀਂ ਜਾਣਾਗਾ ਵੀਡੀਓ ਤੇ ਆ ਗਏ ਆ ਤਾਂ ਬਹਿਰੀਨ ਦੇ ਵਿੱਚ ਪੂਰੇ ਅਰਬ ਦੇ ਵਿੱਚ ਲੋਕਾਂ ਨੇ ਵਾਤਾਵਰਣ ਨੂੰ ਇਦਾਂ ਦਾ ਬਣਾ ਲਿਆ ਵੀ ਐਸ ਟਾਈਮ ਤੁਸੀਂ ਵੇਖ ਸਕਦੇ ਆ ਏਸੀ ਵੀ ਲੱਗਾ ਇੱਧਰ ਮੈਂ ਤੁਹਾਨੂੰ ਘੁਮਾ ਕੇ ਦਿਖਾ ਦੇਣਾ ਵਾ ਉਹ ਪਰਲੇ ਬਸ ਏਸੀ ਵੀ ਲੱਗਾ ਵਾ ਇਧਰ ਪੱਖਾ ਚੱਲਦਾ ਸਿਰਫ ਮੈਂ ਪੱਖੇ ਦੇ ਮਤਲਬ ਉਹ ਬੈਠਾ ਹਾਂ ਠੀਕ ਆ ਉਹ ਪੱਖਾ ਹੋ ਰਿਹਾ ਠੀਕ ਆ ਪੱਖਾ ਚਲਾ ਰੱਖਿਆ ਮੈਂ ਏਸੀ ਨਹੀਂ ਚਲਾਇਆ ਨਹੀਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਈ ਜੂਨ ਦੇ ਵਿੱਚ ਬਹੁਤ ਗਰਮੀ ਹੁੰਦੀ ਹੈ ਇੱਥੇ ਇੰਨੀ ਕੁ ਗਰਮੀ ਜਦੋਂ ਅਸੀਂ ਆਏ ਸੀ ਇੱਥੇ ਅੱਜ ਤੋਂ 20 ਸਾਲ ਪਹਿਲਾਂ ਬਹੁਤ ਗਰਮੀ ਸੀ ਲੇਕਿਨ ਇਹਨਾਂ ਲੋਕਾਂ ਨੇ ਦਰਾਖਤ ਲਾ ਲਾ ਕੇ ਹਰ ਜਗ੍ਹਾ ਤੇ ਦਰਾਖਤ ਮੈਂ ਕਹਿੰਦਾ ਇੰਨੇ ਕਿ ਦਰਾਖਤ ਕਰ ਦਿੱਤੇ ਇਹਨਾਂ ਦੇ ਇਹਨਾਂ ਨੇ ਇਹਨਾਂ ਲੋਕਾਂ ਇਹਨਾਂ ਲੋਕਾਂ ਨੂੰ ਸਮਝ ਆਏ ਇਹਨਾਂ ਲੋਕਾਂ ਨੂੰ ਭਾਈ ਸਮਝਦਾ ਤੁਸੀਂ ਮੰਨੋ ਤੇ ਚਾਹੇ ਨਾ ਮੰਨੋ ਸਾਨੂੰ ਰੱਬ ਨੇ ਪ੍ਰਕਿਰਤੀ ਨੇ ਜੋ ਦਿੱਤਾ ਹੈ ਨਾ ਅਸੀਂ ਉਹ ਨਹੀਂ ਮੰਨਦੇ ਅਸੀਂ ਰੱਬ ਨੂੰ ਖੁਦ ਮਨਾਉਨੇ ਆਂ ਵੀ ਅਸੀਂ ਇਦਾਂ ਚੱਲਣਾ ਇਦਾਂ ਮੰਨ ਬਣਾਈ ਜੋ ਤੁਸੀਂ ਗੁਰਦੁਆਰੇ ਬਣਾਈਓ ਮੰਦਿਰ ਬਣਾਈਓ ਜੋ ਮਰਜੀ ਬਣਾਈਓ ਤੁਹਾਡੇ ਉਹ ਕਰਨਾ ਕੋਈ ਬਾਤਾਂਵਰਣ ਸਹੀ ਥੋੜੀ ਹੋ ਜਾਣਾ ਸੋ ਬਾਤਾਂਵਰਣ ਜਿਹੜਾ ਸਹੀ ਕਰਨਾ ਹੁੰਦਾ ਨਾ ਜਿਹੜਾ ਰੱਬ ਦੀ ਗੱਲ ਮੰਨਣੀ ਹੁੰਦੀ ਓ ਕੁਝ ਹੋਰ ਗੱਲ ਹੁੰਦੀ ਆ ਰੱਬ ਨੂੰ ਸਮਝਣਾ ਜਿਹਨੂੰ ਕਹਿੰਦੇ ਰੱਬ ਨੂੰ ਸਮਝਣਾ ਹੋਰ ਗੱਲ ਹੁੰਦੀ ਆ ਰੱਬ ਨੂੰ ਸਮਝਣਾ ਤੇ ਮੰਨਣਾ ਬਹੁਤ ਫਰਕ ਆ ਮੰਨਣਾ ਕੋਈ 10 ਕਿਲੋ ਦੇ ਬੱਟੇ ਨੂੰ ਕਹਿ ਗਏ 20 ਕਿਲੋ ਦਾ ਮੰਨ ਲਿਆ ਉਹਦੇ ਉੱਤੇ 20 ਕਿਲੋ ਲਿਖ ਦੋ ਲੋਕ ਜਿਹੜੇ ਮੰਨਦੇ ਆ ਨਾ ਕਹਿੰਦੇ ਅਸੀਂ ਰੱਬ ਨੂੰ ਮੰਨਦੇ ਉਹ ਮੰਨਦੇ ਇਸ ਤਰੀਕੇ ਨਾਲ 10 ਕਿਲੋ ਦਾ ਬੱਟਾ ਉੱਤੇ ਕਿਸੇ ਨੇ ਕਹਿਤਾ ਵੀ ਇਹ 20 ਕਿਲੋ ਆ ਭਾਈ 20 ਕਿਲੋ ਮੰਨਣਾ ਇਹਨੂੰ ਮੰਨ ਗਏ अच्छा जी बाबा जी ठीक है जी 20 किलो ही ਮੰਨਾਂਗੇ ਇਹਨਾਂ ਉਹਨੂੰ ਜਵਾਬ ਨਹੀਂ ਦਿੱਤਾ ਵੀ ਇਹ 10 ਕਿਲੋ ਆ ਇਹ 10 ਕਿਲੋ ਦਾ ਆ ਇਹ 10 ਕਿਲੋ ਹੀ ਮੰਨਣਾ ਅਸੀਂ ਤੂੰ ਮਾਰ ਦੇ ਸਾਨੂੰ ਮਾਰਨਾਂ ਦਾ ਧਰਮ ਸਿਰਫ ਔਰ ਸਿਰਫ ਡਰਾਇਆ ਜਾਂਦਾ ਧਰਮ ਕੋਈ ਵੀ ਆ ਮੈਂ ਇਸ ਕਰਕੇ ਧਰਮਾਂ ਦੇ ਮਤਲਬ ਨਾਲ ਖਿਲਾਫ ਹਾਂ ਤੇ ਨਾ ਮੈਂ ਹੱਕਚਾਂ ਠੀਕ ਆ ਮੈਂ ਨਾਸਤਿਕ ਜਿਹਾ ਬੰਦਾ ਆ ਧਰਮ ਸਿਰਫ ਇੱਕ ਡਰਾ ਕੋਰ ਕੁਛ ਵੀ ਨਹੀਂ ਡਰਾਇਆ ਜਾਂਦਾ ਆ ਇਹ ਸਾਨੂੰ ਡਰਾ ਦਿੰਦੇ ਆ ਐਦਾਂ ਹੋ ਜੂਗਾ ਉਦਾਂ ਹੋ ਜੂਗਾ ਐਦਾਂ ਹੋ ਜੂਗਾ ਤੇ ਜੇ ਜੇ ਇਹਨਾਂ ਨੂੰ ਕਹੋ ਵੀ ਭਾਈ ਐਦਾਂ ਨਾ ਕਰੋ ਹਵਾ ਆਉਂਦੀ ਆ ਠੰਡੀ ਸ਼ਾਮੇ ਬਹਿ ਜਾਂਦੇ ਆ ਜਾਨਵਰ ਵੀ ਬਹਿੰਦੇ ਆ ਆਪਾਂ ਵੀ ਬਹਿਨੇ ਆ ਉਹ ਨਹੀਂ ਮੰਨਣਾ ਉਹ ਅਸੀਂ ਅਸੀਂ ਇਦਾਂ ਹੀ ਕਰਾਂਗੇ ਅਸੀਂ ਰੱਬ ਨੂੰ ਮਨਾ ਕੇ ਛੱਡਾਂਗੇ ਐਦਾਂ ਕਿ ਤਾ ਨਹੀਂ ਮੰਨਦਾਗਾ ਉਹ ਅਸੀਂ ਰੱਬ ਨੂੰ ਮਨਾਉਨੇ ਆ ਆਜੋ ਵੀਡੀਓ ਵਖਾਉਣਾ ਮੈਂ ਤੁਹਾਨੂੰ ਦੇਖ ਲਓ ਸਾਡਾ ਰਾਸਤਾ ਆਓ ਕਿਰਾ ਹਾਂ ਬੀਬੀ ਬਾ ਚੱਲ ਚੱਲ ਮੇਰੀ ਭੈਣ ਬਨਾਲੋ ਰਾਜਸਥਾਨ ਵੀ ਕੱਟਣੀ ਆਜੋ ਤੁਹਾਨੂੰ ਜੰਗਲ ਦੇ ਵਿੱਚ ਮੰਗਲ ਲੱਗਿਆ ਹੋਇਆ ਦਿਖਾਉਨੇ ਆ ਇੱਕ ਝਲਕ ਮਰਾਉਨੇ ਆ ਤੁਹਾਨੂੰ ਸਾਡੇ ਮਾਸੀ ਜੀ ਦੇ ਘਰ ਦੀ ਪਿੰਡ ਤਿੰਨ ਕੇ ਕੇ ਰਾਜਸਥਾਨ ਤੇ ਆਜੋ ਤੁਹਾਨੂੰ ਦਿਖਾਉਨੇ ਆ ਉਹਨਾਂ ਨੇ ਕਿੰਨੇ ਜਾਤ ਤਿੰਨ ਕੇ ਕੇ ਇਹ ਸਾਡੇ ਲਗਭਗ ਕੋਲੀ ਆ ਚੱਲ ਬੈਣ ਮੇਰੀ ਚਾ ਲਗਰਾ ਮਤਲਬ ਕਿ ਬੂਟੇ ਆਪਣੇ ਘਰ ਦੇ ਵਿੱਚ ਲਗਾਏ ਆ ਤੇ ਪਰ 200 ਰੱਬਿਆਂ ਦੀ ਧਰਤੀ ਕਹਿੰਦੇ ਆ ਰਾਜਸਥਾਨ ਨੂੰ ਹਾਂ ਇਹਨਾਂ ਨੇ ਮਤਲਬ ਕਿ ਕੰਮ ਕਰਨਾ ਹੁੰਦਾ ਮਿਹਨਤ ਕਰਨੀ ਹੁੰਦੀ ਉਹ ਮਤਲਬ ਕਿ ਜੰਗਲ ਦੇ ਵਿੱਚ ਵੀ ਮੰਗਲ ਲਾ ਦਿੰਦੇ ਆ ਹਾਂ ਜੀ ਅਸੀਂ ਖੜੇ ਤਿੰਨ ਕਿਲੇ ਚਾਉ ਤੁਹਾਨੂੰ ਇਹਨਾਂ ਦੇ ਘਰ ਦੀ ਦਰਸ਼ਨ ਕਰਾਉਣੇ ਆ ਹਾਂ ਨਾ ਕਿ ਰਾਜਸਥਾਨ ਲੱਗ ਜਾਣਿੰਗਾ ਪੰਜਾਬ ਨਾਲੋਂ ਤੱਕ ਕਿਤੇ ਘੱਟ ਹੀ ਨਿੰਗਾ ਮਤਲਬ ਜਿਵੇਂ ਹੀ ਨਹੀਂ ਕੱਟੇਗਾ ਹਾਂ ਜੀ ਜਦੋਂ ਮਤਲਬ ਕਿ ਇਹਨਾਂ ਦੇ ਘਰ ਆ ਜੰਨੇ ਆ ਕਾਇਨ ਲੱਗਦਾ ਹੁੰਦਾ ਵੀ ਕਿਸੇ ਪੰਜਾਬ ਆਪਾਂ ਪੰਜਾਬ 'ਚ ਹੀ ਬੈਠੇ ਹੋਏ ਆ। ਕਾਰਟੂਨ ਦਿਖਾਵਾਂਗੇ ਪੂਰਾ ਚੰਗੇ ਤਰ੍ਹਾਂ। ਹਾਂਜੀ। ਤੇ ਸਭ ਤੋਂ ਪਹਿਲੇ ਇਹਨਾਂ ਦਾ ਮੇਨ ਗੇਟ ਆ ਹੈ। ਹਾਂਜੀ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਜੇ ਬਲੌਗ ਵਧੀਆ ਲੱਗਿਆ ਤੇ ਸ਼ੇਅਰ ਜ਼ਰੂਰ ਕਰਿਓ। ਹਾਂਜੀ। ਤੇ ਰਾਜਸਥਾਨ ਵਾਲੇ ਵੀ ਟੱਟ ਨਹੀਂ ਗਏ ਪਰ ਜਿਹੜੇ ਕੁਦਰਤ ਨੂੰ ਪਿਆਰ ਕਰਦੇ ਆ। ਹਾਂਜੀ। ਇੱਥੇ دوستੋ ਕੁਦਰਤ ਤੇ ਇੰਨੀ ਪਰਮਾਰ ਕੁਦਰਤ ਤੇ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਸਾਰੀ ਵੀਡੀਓ 'ਚ। ਤੇ ਤੁਹਾਨੂੰ ਕੁਦਰਤ ਤੇ ਖਜ਼ਾਨਾ ਦਿਖਾਉਣੇ ਇਹਨਾਂ ਦੇ ਘਰੇ ਕੀ ਕੀ ਖਜ਼ਾਨਾ। ਚਲੋ ਹਾਂਜੀ। ਤੇ ਇੱਧਰ ਤੁਸੀਂ ਪਹਿਲਾਂ ਇੱਧਰੋਂ ਆਪਾਂ ਸਟਾਰਟ ਕਰ ਐਸਾ ਤੇ ਘਰ ਦੇ ਚਾਰੇ ਪਾਸੇ ਹੀ ਜਿਹੜੀ ਕਿ ਹਰਿਆਲੀ ਹਰਿਆਲੀ ਹੈਗੀ ਆ ਤੇ ਇੱਧਰ ਇਹਨਾਂ ਨੇ ਬਹੁਤ ਸਾਰੇ ਜਿਹੜੇ ਕਿ ਬੁੱਤੇ ਲਾਏ ਹੋਏ ਹੈਗੇ ਆ ਇੱਧਰ ਫੈਕਟਸ ਤੇ ਪੀਸ ਹੋ ਗਏ ਦੋਸਤੋ ਤੁਸੀਂ ਬੁੱਤੇ ਗੰਦੇ ਰਹੋ ਤੇ ਘਰ ਦੇਖੋ ਵੀ ਕਿੰਨੇ ਕਿਲਿਆਂ ਚ ਬਣਿਆ ਅੱਛਾ ਜੀ ਜਿਨ੍ਹਾਂ ਦੇ ਰਿਸ਼ਤੇਦਾਰ ਰਾਜਸਥਾਨ ਦੇ ਵਿੱਚ ਹੈਗੇ ਹਨਾ ਉਹਨਾਂ ਲੋਕਾਂ ਨੂੰ ਪਤਾ ਹੈ ਪੰਜਾਬ ਦੇ ਵਿੱਚ ਬੈਠਿਆਂ ਨੂੰ ਉਹਨਾਂ ਨੂੰ ਪਤਾ ਹੈ ਵੀ ਰਾਜਸਥਾਨ ਕੀ ਚੀਜ਼ ਆ ਤੁਸੀਂ ਰਾਜਸਥਾਨ ਚ ਜਾਓ ਉੱਥੇ ਰਾਜੇ ਮਹਾਰਾਜਿਆਂ ਦੇ ਕਿਲੇ ਆ ਉੱਥੇ ਬਹੁਤ ਜ਼ਿਆਦਾ ਉਹਨੇ ਪੰਜਾਬ ਚ ਵੀ ਹੈ ਚੂਪੀ ਪਿਆਰ ਇਨਾਂ ਚ ਵੀ ਹੈ ਸਾਰਾ ਜਗ੍ਹਾ ਹੀ ਹੈ ਲੇਕਿਨ ਉੱਥੇ ਜਾ ਕੇ ਵੇਖੋਗੇ ਤੇ ਜਾ ਕੇ ਦੇਖੋ ਤੁਸੀਂ ਜੈਪੁਰ ਬੀਕਾਨੇਰ ਇੱਧਰ ਜੋਧਪੁਰ ਜਾ ਕੇ ਵੇਖੋਗੇ ਤੇ ਕਿਤੇ ਚਾਹ ਕਰੋ ਸੈਰ ਕਰਨ ਵਿਦੇਸ਼ੇ ਵਿਦੇਸ਼ ਹੀ ਹੈ ਨੀ ਇੰਡੀਆ ਬੜਾ ਵੱਡਾ ਉੱਥੇ ਜਾਇਆ ਕਰੋ ਵੇਖਿਆ ਕਰੋ ਵੀਰ ਰਾਸਤਾਨੀ ਅਸੀਂ ਕਹਿ ਦਿੰਨੇ ਵੀ ਰਾਸਤਾਨ ਚ ਟਿੱਬੇ ਆ ਖਾਂਦੇ ਕੀ ਆ ਇਹ ਪਰ ਮੈਗਨੈਟ ਛੁੱਧ ਤੁਹਾਨੂੰ ਕਿਉ ਮਿਲੂਗਾ ਜੋਧਪੁਰ ਜੈਪੁਰ ਇੱਧਰ ਜਾਓ ਗਾਈਆਂ ਦਾ ਪਿਓਰ ਕਿਉ ਮਿਲੂਗਾ ਪਿਓਰ ਤੁਹਾਨੂੰ ਦੁੱਧ ਮਿਲੂਗਾ ਮੈਂ ਕਹਿੰਦਾ ਉਹ ਦੁੱਧ ਤੁਹਾਡੇ ਗਲੇ ਤੋਂ ਥੱਲੇ ਨਹੀਂ ਉਤਰਨਾਗਾ ਇਹਨਾਂ ਇਦਾਂ ਦਾ ਸੰਘਣ ਦੁੱਧ ਹੁੰਦਾ ਇਹਨਾਂ ਪੀਣ ਦੇ ਵਿੱਚ ਵਧੀਆ ਹੁੰਦਾ ਗਰਮ ਕਰ ਕਰਕੇ ਪੀਉਂਦੇ ਸ਼ਾਮ ਵੇਲੇ ਅ ਹੋਟਲਾਂ ਦੇ ਅੱਗੇ ਨਾ ਜੋਧਪੁਰ ਜਾਵੋ ਤੁਸੀਂ ਜਾਂ ਜੈਪੁਰ ਇੱਧਰ ਇੱਧਰਲੀ ਸਾਈਡ ਤੇ ਮੁਸਲਮਾਨ ਭਰਾ ਹੁੰਦੇ ਆ ਤੇ ਉਹਨਾਂ ਉਹਨਾਂ ਨੇ ਗਰਮ ਕਰ ਕਰਕੇ ਪੀਆਂਦੇ ਆ ਦੁੱਧ ਐ ਮਲਾਈ-ਮੁਲਾਈ ਆਈ ਹੁੰਦੀ ਆ ਉੱਤੇ ਮੈਂ ਕਹਿੰਦਾ ਮਸਤ ਹੁੰਦਾ ਇੱਕਦਮ ਜਾਓ ਕਿਤੇ ਵੇਖੋ ਤੁਸੀਂ ਜਾ ਕੇ ਜਿਹੜੇ ਤੁਸੀਂ ਕਹਿੰਦੇ ਵੀ ਰਾਜਸਥਾਨ ਇਦਾਂ ਰੋਸ ਤੋਂ ਨਹੀਂ ਇਦਾਂ ਉਹ ਭਰਾਓ ਨਿਆਰੇ ਆ ਰਾਜਸਥਾਨ ਦੇ ਵਿੱਚ ਤਾਂ ਨਿਆਰੇ ਆ ਪੰਜਾਬ ਵਾਲਾ ਮਸਲਾ ਉੱਥੇ ਕੋਈ ਵੀ ਨਹੀਂਗਾ ਹਾਂ ਸਾਡੇ ਜਿਹੜੇ ਜੱਟ ਭਰਾ ਹੈਗੇ ਹਨ ਉਹਨਾਂ 'ਚ ਥੋੜਾ ਜਿਹਾ ਹੈਗਾ ਤੇ ਮਸਲਾ ਲਗਭਗ ਹਰੇਕ ਕੌਮ 'ਚ ਹੀ ਹੁੰਦਾ ਹੈ ਹੋਰ ਵੀ ਹੈਗੇ ਸਾਡੇ ਨਾਲੇ ਦੀ ਜ਼ਮੀਨ ਆ ਉਸ ਨਾਲੇ ਦੀ ਜ਼ਮੀਨ ਵਜਦੀ ਆ ਇਹਨਾਂ ਕੋਲ ਉਹ ਆ ਨਾ ਉਹ ਹੋਰ ਬਰਾਦਰੀਆਂ ਵੀ ਹੈਗੀਆਂ ਇਹ ਜਿਹਦੇ ਕੋਲ ਜ਼ਮੀਨ ਸਾਡੇ ਮੁਬਾਰਕ ਇੱਕ ਮਿੰਟ ਵੀਰੋ ਇੱਕ ਮਿੰਟ ਜਿਦੂ ਕੋਲ ਜ਼ਮੀਨ ਜਾਇਦਾਦ ਹੈਗੀ ਹੈ ਨਾ ਉੱਚ ਆਕੜ ਹੁੰਦੀ ਹੀ ਹੁੰਦੀ ਆ ਉਹ ਦੂਜੇ ਨੂੰ ਦਬੋਂਦਾ ਹੀ ਦਬੋਂਦਾ ਆ ਹਨਾ ਉਹ ਆਪਣੇ ਆਪ ਨੂੰ ਸਮਝਦਾ ਸ਼ੇਰ ਜਿਹੜਾ ਸ਼ੇਰ ਹੁੰਦਾ ਨਾ ਅਸਲ ਦੇ ਵਿੱਚ ਉਹ ਜ਼ਾਲਮ ਹੁੰਦਾ ਆ ਜ਼ੁਲਮ ਕਰਦਾ ਹੁੰਦਾ ਆ ਆਪ ਤੋਂ ਮਾੜੇ ਤੇ ਜ਼ੁਲਮ ਕਰਦਾ ਹੁੰਦਾ ਤੁਸੀਂ ਦੇਖਿਆ ਹੋਣਾ ਡਿਸਕਵਰੀ ਦੇ ਵਿੱਚ ਜਦੋਂ ਸ਼ੇਰ ਛੱਤਰ ਪੈਂਦੇ ਆ ਨਾ ਭੱਜਦਾ ਬਹੁਤ ਆ ਇਹ ਫਿਰ ਜਦੋਂ ਇਕੱਠੇ ਹੋ ਕੇ ਜਾਨਵਰਾਂ ਨੂੰ ਢਾ ਲੈਂਦੇ ਆ ਨਾ ਫਿਰ ਫਿਰ ਲੱਭਦੇ ਨਹੀਂ ਕਿ ਕਿੱਧਰ ਗਿਆ ਸੋ ਮੈਂ ਕਦੇ ਆਪਣੇ ਆਪ ਨੂੰ ਨਹੀਂ ਕਿਹਾ ਕਿ ਮੈਂ ਸ਼ੇਰ ਆ ਮੈਂ ਨਹੀਂ ਕਦੇ ਵੀ ਗਿਆ ਕਿਉਂਕਿ ਜਾਨਵਰ ਆ ਉਹ ਲੇਕਿਨ ਕਈਆਂ ਨੂੰ ਸ਼ੇਰ ਕਹੋ ਨਾ ਬੜਾ ਖੁਸ਼ ਹੁੰਦੇ ਆ ਕਿ ਅਸੀਂ ਸ਼ੇਰ ਆ ਪਰ ਉਹਨਾਂ ਨੇ ਇਹ ਨਹੀਂ ਪਤਾ ਹੁੰਦਾ ਵੀ ਸ਼ੇਰ ਜ਼ੁਲਮ ਕਰਦਾ ਹੁੰਦਾ ਜ਼ੁਲਮ ਜ਼ੁਲਮੀ ਹੁੰਦਾ ਆ ਸ਼ੇਰ ਸ਼ੇਰ ਵਰਗਾ ਜਿਗਰਾ ਹੋਣਾ ਚਾਹੀਦਾ ਆਦਤਾਂ ਨਹੀਂ ਹੋਣੀਆਂ ਚਾਹੀਦੀਆਂ ਸ਼ੇਰ ਵਰਗੀਆਂ ਬੰਦੇ 'ਚ ਜਿਗਰਾ ਹੁੰਦਾ ਹੁੰਦਾ ਹੋਣਾ ਚਾਹੀਦਾ ਆ ਜੋ ਅੱਗੇ ਤੇ ਬਹੁਤ ਸਾਰੇ ਫਾਲੋਅਰਸ ਨੇ ਸਾਡੇ ਇਥੋਂ ਦੇ ਵੀ ਤੇ ਉਹ ਵੀਡੀਓ ਦੇਖਣਗੇ ਬਹੁਤ ਬਹੁਤ ਥੈਂਕ ਯੂ ਕਿ ਕਿਹੜੇ ਕਿਹੜੇ ਰਾਜਸਥਾਨ ਤੋਂ ਕਿਹੜੇ ਕਿਹੜੇ ਪਿੰਡਾਂ ਤੋਂ ਤੁਸੀਂ ਵੀ ਆਦਕ ਕਮੈਂਟ ਕਰਕੇ ਦੱਸਿਓ ਤੇ ਨਾਲੇ ਦੱਸਿਓ ਵੀ ਤੁਸੀਂ ਵੀ ਇੰਨੇ ਬੂਟੇ ਲਾਏ ਹੋਏ ਆ ਕਿ ਨਹੀਂ ਲਾਏ ਹੋਏ ਇਨ੍ਹਾਂ ਦੇ ਘਰੇ ਹਰ ਫਰੂਟ ਦਾ ਬੂਟਾ ਜੀ ਹਰ ਫਲਾਵਰ ਵਾਲਾ ਜਦੋਂ ਲੱਗਿਆ ਦਿਖਾਉਣੇ ਦੋਸਤੋ ਜਿਹਨਾਂ ਚ ਮਿਹਨਤ ਵਾਲੇ ਬੰਦੇ ਆ ਹਰੇਕ ਚੀਜ਼ ਪੈਦਾ ਕਰ ਸਕਦਾ ਜੇ ਤੁਹਾਨੂੰ ਇਹਦੇ ਘਰੇ ਫਰੂਟ ਲੱਗੇ ਵੀ ਦਿਖਾਉਣੇ ਜਿਵੇਂ ਸਾਡੇ ਲੱਗੇ ਓਵੇਂ ਇਨ੍ਹਾਂ ਤੇ ਲੱਗੇ ਹੁਣ ਤੁਸੀਂ ਪਤਾ ਕੀ ਗਣਾ ਪੀ ਉਹ ਵੀ ਤਾਂ ਪੰਜਾਬ ਦੇ ਹੀ ਆ ਕਿਹੜਾ ਰਾਜਸਤਾਨੀਆਂ ਨੇ ਲੈ ਅਸੀਂ ਵੀ ਪੰਜਾਬ ਦੇ ਹੀ ਆ ਅਸੀਂ ਵੀ ਬੰਦੇ ਹੀ ਆ ਜਿਹੜੇ ਰਾਜਸਤਾਨੀ ਹੁੰਦੇ ਆ ਉਹ ਵੀ ਬੰਦੇ ਹੁੰਦੇ ਆ ਹਰਿਆਣਵੀ ਵੀ ਬੰਦੇ ਹੀ ਹੁੰਦੇ ਆ ਲੇਕਿਨ ਜਿਹੜਾ ਜਿਹੜਾ ਸਾਡੇ ਦਿਮਾਗ 'ਚ ਗੋਹਾ ਆ ਨਾ ਇਹਨੂੰ ਥੋੜਾ ਜਿਹਾ ਕੱਢਣਾ ਪੈਣਾ ਕਈਆਂ ਨੇ ਕਹਿਣਾ ਇਹ ਤਾਂ ਫਿਰ ਪੰਜਾਬ ਤੋਂ ਹੀ ਗਏ ਆ ਨਾ ਉਹਨਾਂ ਨੂੰ ਪਤਾ ਆ ਨਾ ਵੀ ਪੰਜਾਬ ਕਿੱਦਾਂ ਬਣਨਾ ਇਹਨੇ ਆਜੋ ਆਜੋ ਅੱਗੇ ਆਹ ਹਾਂਜੀ ਤੇ ਬਸ ਕੁਦਰਤ ਨੂੰ ਪਿਆਰ ਕਰਨ ਵਾਲਾ ਹੋਣਾ ਚਾਹੀਦਾ ਹਾਂ ਜੀ ਹੁਣ ਥੋੜੀ ਜੀ ਮਤਲਬ ਕੀ ਆਪਾਂ ਕਿੰਨਾ ਮਰਜ਼ੀ ਪਾਣੀ ਪਾਈ ਚੱਲੀਏ ਥੋੜੀ ਜੀ ਗਰਮੀ ਵੀ ਹੁਣ ਜ਼ਿਆਦਾ ਹੈਗੀ ਆ ਵੈਸੇ ਤਾਂ ਰੋਜ਼ ਬੂਟਿਆਂ ਨੂੰ ਜਿਵੇਂ ਪਾਣੀ ਦਿੰਦੇ ਆ ਹੈਗੇ ਆ ਤੇ ਆਪਣੇ ਪੰਜਾਬ ਦੀ ਵੀ ਹੁਣ ਪਤਾ ਹੀ ਆ ਤੁਹਾਨੂੰ ਗਰਮੀ ਦਾ ਤਾਂ ਸਾਰੇ ਪਾਸੇ ਬਹੁਤ ਹੀ ਜਿਹੜਾ ਕਿ ਮਾਹੌਲ ਬਣਿਆ ਹੀ ਪਿਆਗਾ ਇਸ ਵਾਲਾ ਤਾਂ ਬਹੁਤ ਜ਼ਿਆਦਾ ਗਰਮੀ ਪੈਦੀ ਗਰਮੀ ਦੀ ਮੈਂ ਪਹਿਲਾਂ ਵੀ ਗੱਲ ਕੀਤੀ ਆ ਵੀ ਇੱਥੇ ਲੋਕਾਂ ਨੇ ਦਰਾਖਤਾਂ ਜਿਹੜੇ ਇਹ ਸੂਰਜ ਦੀ ਜਿਹੜੀ ਤਪਸ਼ਾ ਵਿਗਿਆਨ ਪੜ੍ਹ ਲਓ ਤੁਸੀਂ ਉਹਨੂੰ ਰੋਕਣ ਵਿੱਚ ਮਤਲਬ ਕਿ ਇੱਕ ਹਿੱਸਾ ਹੁੰਦਾ ਇਹਨਾਂ ਦਾ ਪਰ ਜਦੋਂ ਅਸੀਂ ਮੰਨਣਾ ਹੀ ਨਹੀਂਗਾ ਅਸੀਂ ਵਿਗਿਆਨ ਨੂੰ ਮੰਨਣਾ ਹੀ ਨਹੀਂਗਾ ਅਸੀਂ ਤਾਂ ਪੜਦੇ ਹੀ ਨਹੀਂਗੇ ਬਾਬਾ ਆਊਗਾ ਕਿਕਰ ਨੂੰ ਕਰੇਲੇ ਲਾਊਗਾ ਫਿਰ ਅਸੀਂ ਸਬਜ਼ੀ ਬਣਾਵਾਂਗੇ ਠੀਕ ਆ ਬਸ ਇਦਾਂ ਇੱਥੇ ਆਪੇ ਆਂਬ ਜੇ ਸਾਨੂੰ ਰੌੜਦੇ ਆਂਬ ਸਾਨੂੰ ਫਾਇਦਾ ਕਰਦੇ ਤਾਂ ਫਿਰ ਸਾਨੂੰ ਕੋਲੋਂ ਸੱਚਦੇ ਆਂਬ ਖਾਣ ਦੇ ਆ ਜੋ ਅੱਗੇ ਕੀ ਵਿਚਾਰੇ ਕੀ ਕਰਨ ਹਨ ਤੇ ਬਿਲਕੁਲ ਦੋਸਤੋ ਤੇ ਤੁਹਾਨੂੰ ਦਿਖਾਉਣੇ ਆ ਹਾਂਜੀ ਤੇ ਮੈਂ ਵੀ ਅਖੇ ਕੱਲ ਵੀਡੀਓ ਤੇ ਮੈਂ ਵੀ ਆ ਜਾਣਾ ਮਾੜਾ ਸਹੀ ਗੱਲ ਹੈ ਪਹਿਲਾਂ ਅੰਦਰ ਅੰਦਰ ਘਰ ਦੇ ਬੂਟੇ ਦਿਖਾਉਣੇ ਫਿਰ ਤੁਹਾਨੂੰ ਬਾਹਰ ਇੱਧਰ ਸੋਲ ਵੀ ਦਿਖਾਵਾਂਗੇ ਹਾਂਜੀ ਤੇ ਇੱਧਰ ਆਗੇ ਸਾਰੇ ਆਹ ਬੂਟੇ ਫੁੱਲਾਂ ਵਾਲੇ ਸਬਜ਼ੀਆਂ ਵਾਲੇ ਸਬਜ਼ੀਆਂ ਸੁਜ਼ੀਆਂ ਗਮਲਿਆਂ 'ਚ ਫੁੱਲ ਨਾ ਲਾਏ ਹੋਏ ਤੇ ਅੰਗੂਰਾਂ ਦੀ ਵੇਲ ਵੀ ਲੱਗੀ ਹੋਈ ਆ ਜਿਹਨੂੰ ਕਿ ਅੰਗੂਰ ਵੀ ਲੱਗੇ ਹੋਏ ਆ ਆਜਾ ਆਪਾਂ ਦੇਖਦੇ ਆਂ ਅੰਗੂਰ ਲੱਗੇ ਹੋਏ ਰਾਜਸਥਾਨ ਦੇ ਵਿੱਚ ਹਾਂਜੀ ਤੇ ਆਪਣੇ ਆ ਦੇਖੋ ਬਹੁਤ ਵੇਲ ਭਰੀ ਪਈ ਆ ਆ ਦੇਖੋ ਦੋਸਤੋ ਗੁੱਛਿਆਂ ਦੇ ਗੁੱਛੇ ਲੱਗੇ ਪਏ ਆ ਦੇਖੋ ਤੁਹਾਨੂੰ ਆਂਬ ਵੀ ਦਿਖਾਉਣੇ ਆ ਹਰੇਕ ਫਰੂਟ ਤੁਹਾਨੂੰ ਲੱਗਾ ਦਿਖਾਉਣੇ ਆ ਬਾਦੂ ਲੱਗੇ ਹੋਏ ਇੱਧਰ ਤੇ ਕੋਠਰੀ ਅੰਦਰੋਂ ਵੀ ਝਾਤੀ ਮਰਾਉਣੇ ਆ ਤੁਹਾਨੂੰ ਹਾਂਜੀ ਇਹ ਇੱਧਰ ਮਤਲਬ ਕੀ ਆ ਹੈਗੇ ਕਿੰਨੂਆਂ ਦੇ ਬੁੱਤੇ ਕਿੰਨੂ ਉਹ ਲੱਗੇ ਹੁੰਦੇ ਆ ਮੌਸਮ ਦੇ ਵਿੱਚ ਜਦੋਂ ਲੱਗਦੇ ਨੇ ਨਿੰਬੂਆਂ ਦੇ ਹੂੰ ਲੱਗਦਾ ਨਹੀਂ ਪਵਨ ਕਿਤੇ ਪਾਸੇ ਉਹ ਰਾਜਸਥਾਨ ਹਾਂਜੀ ਨਹੀਂ ਲੱਗੇ ਜਦੇ ਆਪਾਂ ਕਾਫੀ ਟਾਈਮ ਪਹਿਲਾਂ 1.5 ਸਾਲ 2 ਸਾਲ ਪਹਿਲਾਂ ਜਦ ਲਈ ਕੀ ਆਪਾਂ ਉਦੋਂ ਵਲੌਗ ਬਣਾਇਆ ਸੀਗਾ ਆਹ ਵੇਲੇ ਵੀ ਨਿੰਦਗਾਂਦਾ ਹੀ ਆ ਦੋਸਤੋ ਦੇਖੋ ਨਿੰਬੂ ਲੱਗੇ ਹੋਏ ਆ ਆ ਦੇਖੋ ਦੋਸਤ ਇਹ ਗਰਮੀ ਵਾਲੇ ਨਿੰਬੂ ਨੇ ਆਪਣੇ ਜਿਹੜੇ ਕਿ ਸਰਦੀ ਵਾਲੇ ਲੱਗੇ ਹੋਏ ਸੀਗੇ ਤੇ ਦੋਸਤੋ ਇੱਧਰ ਤੁਹਾਨੂੰ ਫਲਾਂ ਦਾ ਰਾਜਾ ਦਿਖਾਉਣ ਲੱਗੇ ਆ ਜਿਹੜਾ ਕਿ ਭਰਿਆ ਪਿਆ ਜਾਵਾ ਹਾਂਜੀ ਤੇ ਉਹ ਵੀ ਤੁਸੀਂ ਦੇਖਿਓ ਬਿਲਕੁਲ ਜੀ ਆ ਦੇਖੋ ਫਲਾਂ ਦਾ ਰਾਜਾ ਹਾਂਜੀ ਇੱਧਰ ਦੇਖੋ ਤੁਸੀਂ ਆ ਦੇਖੋ ਇੱਧਰ ਆਜੋ ਆ ਫਲਾਂ ਦਾ ਰਾਜਾ ਫੁੱਲੋਂ ਭਰਿਆ ਪਿਆ ਆ ਦੇਖੋ ਤੇ ਅੱਛਾ ਜੀ ਆ ਜਿਹੜੇ ਅੰਬ ਆ ਕਮੈਂਟ ਕਰਕੇ ਦੱਸੋ ਵੀ ਕਿਹਨੇ ਕਿਹਨੇ ਖਾਦੇ ਆ ਮੈਂ ਤਾਂ ਬਹੁਤ ਖਾਦੇ ਆ ਬੜੇ ਮਿੱਠੇ ਹੁੰਦੇ ਆ ਬੜੇ ਪਿਆਰੇ ਹੁੰਦੇ ਆ ਆਏ ਹੋ ਆਜੋ ਕਹਿੰਦੇ ਬਹੁਤ ਹੀ ਜ਼ਿਆਦਾ ਭਰਿਆ ਹੋਇਆ ਸੀ ਕਹਿੰਦੇ ਅਸੀਂ ਬਹੁਤ ਫਰੂਟ ਜਾਨੀ ਕਿ ਸੋ ਤੋੜਤਾ ਕਿਉਂਕਿ ਇਹ ਬਹੁਤ ਜ਼ਿਆਦਾ ਥੱਲੇ ਝੁਕ ਗਿਆ ਸੀਗਾ ਇੰਨੇ ਜ਼ਿਆਦਾ ਇਹਨੂੰ ਮੰਗੋ ਦੋਸਤਾਂ ਕਿੰਨੇ ਅਸੀਂ ਚੀਮਾ ਮੰਡੇ ਗਏ ਸੀਗੇ ਹਾਂ ਜੀ ਅਸੀਂ ਉੱਥੇ ਜਾ ਕੇ ਖੇਤਾਂ ਦੇ ਵਿੱਚ ਨਾ ਕੋਈ ਵੀਡੀਓ ਬਣਾਉਣੀ ਸੀ ਤੇ ਉੱਥੇ ਖੇਤਾਂ ਦੇ ਵਿੱਚ ਤੁਹਾਨੂੰ ਦਰਖਤ ਵੀ ਮਿਲਣ ਨੂੰ ਤੇ ਵੀ ਦਰਖਤ ਨਹੀਂ ਛੱਡਿਆ ਸੀਗਾ ਹਾਂ ਹਾਂ ਜੀ ਹਲਾਤ ਤਾਂ ਮਤਲਬ ਕਿ ਕੁਝ ਲੋਕਾਂ ਦੇ ਕਾਰਨ ਕਿਹਾ ਦੇ ਖੇਤਾਂ ਦੇ ਵਿੱਚ ਸੋਇਆ ਕਾਉਂਦੇ ਆ ਵੀ ਮਤਲਬ ਕਿ ਸਾਡੀਆਂ ਵੀ ਫਸਲਾਂ ਜਿਹੜੀਆਂ ਖਰਾਬ ਹੁੰਦੀਆਂ ਨੇ ਦਰਖਤਾਂ ਦੇ ਨਾਲ ਛਾਂਵਾਂ ਪੈਂਦੀਆਂ ਤੇ ਨਾਲ ਕਰੇ ਜਾਂ ਤਾਂ پکڑ ਰਹੇ ਕਰਦੇ ਵਿੱਚ ਹੀ ਮਿਲਦਾ 500 ਦਰਖਤ ਲੱਗਿਆ ਹੋਊਗਾ ਸੋ ਦੋਸਤੋ ਜੀ ਅੰਦਰੋਂ ਕੋਈ ਘੜ ਦੇ ਘੜ ਦੇ ਕੋਲ ਫਸਲਾਂ ਖਰਾਬ ਨਹੀਂ ਹੁੰਦੀਆਂ ਕੋਛ ਨਹੀਂ ਹੁੰਦਾਗਾ ਜਮੀਨ ਨੂੰ ਜਮੀਨ ਖਰਾਬ ਹੁੰਦੀ ਆ ਤਾਂ ਹੋਵੇ ਮੈਂ ਪਹਿਲਾਂ ਵੀ ਇੱਕ ਦਿਨ ਗੱਲ ਕੀਤੀ ਸੀਗੀ ਚਲੋ ਇਹ ਤਾਂ ਇਹਨਾਂ ਨੇ ਘਰ ਵਿਖਾਉਣਾ ਆ ਚਲੋ ਆਪ ਘਰ ਦਾ ਕੀ ਵੇਖਣਾ ਆ ਆਪਾਂ ਜਿਹੜੀ ਗੱਲ ਕਰਨੀ ਸੀ ਕਰ ਲਈ ਆ ਤੇ ਜਿਹੜੀ ਇਹਨਾਂ ਨੇ ਗੱਲ ਕੀਤੀ ਆ ਉਸ ਗੱਲ ਤੇ ਥੋੜਾ ਜਿਹਾ ਗੌਰ ਫਰਮ ਹੋਣਾ ਆ ਥੋੜਾ ਜਿਹਾ ਉਹ ਕਰਿਆ ਕਰੋ ਅੱਗ ਲਾਉਣ ਲੱਗੇ ਜਾਂ ਦਰਖਤ ਪਟਾਣ ਲੱਗੇ ਸੋਚਿਆ ਕਰੋ ਮੜਾ ਜੀ ਤੇ ਗੱਲ ਇਹ ਆ ਵੀ ਦਰਾਖਤ ਨਾ ਦਰਾਖਤ ਨਾਲ ਜ਼ਮੀਨ ਖਰਾਬ ਨਹੀਂ ਹੁੰਦੀ। ਮੰਨ ਲਓ ਜਿਹੜਾ ਸਫੈਦਾ ਇਹ ਜ਼ਮੀਨ ਨੂੰ ਬਹੁਤ ਖਰਾਬ ਕਰਦਾ। ਲੋਕਾਂ ਨੇ ਬਾਗਾਂ ਦੇ ਬਾਗ ਲਾਏ ਸੀ। ਸਾਨੂੰ ਸਰਕਾਰ ਕਹਿ ਦਵੇ ਨਾ, ਸਰਕਾਰ ਕਹਿ ਦਵੇ ਵੀ ਤੁਸੀਂ ਆਹ ਬੀਜੋ। ਤਾਂ ਤੁਹਾਨੂੰ ਆਹ ਕੀਮਤ ਦੇਾਂਗੇ। ਜੇ ਸਾਨੂੰ ਲੱਗਾ ਨਾ ਵੀ ਹਾਂ ਇਹ ਠੀਕ ਆ। ਅਸੀਂ ਫਿਰ ਜ਼ਮੀਨ ਨਹੀਂ ਵੇਖਣੀ ਵੀ ਖਰਾਬ ਹੁੰਦੀ ਆ। ਇਹ ਹਕੀਕਤ ਆ। ਅਸੀਂ ਇਹ ਨਹੀਂ ਵੇਖਣਾ ਵੀ ਜ਼ਮੀਨ ਖਰਾਬ ਹੁੰਦੀ ਹੈ ਵੀ ਅੱਗੇ ਜਾ ਕੇ ਇਹਦਾ ਜ਼ਮੀਨ ਦਾ ਹਾਲਤ ਕੀ ਹੋ ਜਾਣਾ ਅਸੀਂ ਉਹੀ ਬੀਜਾਂ ਜਿੱਦਾਂ ਸਾਡੇ ਰਾਜਸਥਾਨ ਦੇ ਵਿੱਚ ਗੁਵਾਰੇ ਦੀ ਬੜੀ ਮੰਗ ਹੋਈ ਸੀ 30000 ਨੂੰ ਵਿਕਿਆ ਸੀ ਕੁਇੰਟਲ 25 25000 ਨੂੰ ਕੁਇੰਟਲ ਵਿਕਿਆ ਸੀ ਲੋਕਾਂ ਨੇ ਗੁਵਾਰਾ ਹੀ ਬੀਜਣਾ ਸ਼ੁਰੂ ਕਰਤਾ ਗੁਵਾਰਾ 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 ਹੀ ਗੁਵਾਰਾ ਉਹ ਅਸੀਂ ਕਹਿੰਦੇ ਅਸੀਂ ਅਨਰਾਜੇ ਅਨ ਅਨਦਾਤੇ ਆ ਕਣਕ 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 ਬੀਜ ਲੋ ਆਪਣੇ ਖਾਨ ਜੋਗੀ ਬਾਕੀ ਗੁਵਾਰਾ ਫਿਰ ਅੰਨ ਦਾ ਤਾਂ ਕਿੱਥੇ ਚਲ ਜਾਂਦਾ ਫਿਰ ਕਿੱਥੇ ਜਾਂਦਾ ਅੰਨ ਦਾ ਉਦੋਂ ਅੰਨ ਦਾ ਤੈਨੂੰ ਫਿਕਰ ਨਹੀਂ ਹੁੰਦਾਗਾ ਕਿ ਬਾਕੀ ਲੋਕਾਂ ਨੂੰ ਵੀ ਅੰਨ ਦੇਣਾ ਬਾਈ ਕੁਛ ਨਹੀਂਗਾ ਕੋਈ ਅੰਨ ਦਾਤਾ ਨਹੀਂਗਾ ਅਸੀਂ ਹੁਣ ਏਸੀ ਆਲੇ ਦਾਤੇ ਆ ਮੰਨੋਂਗੇ ਇਸ ਕੱਲ ਨੂੰ ਜਿਹੜੇ ਜੁੱਤੀਆਂ ਗਣ ਦਾ ਉਹ ਜੁੱਤੀਆਂ ਵਾਲਾ ਦਾਤਾ ਜਿਹੜਾ ਦੁੱਧ ਪਾਣਾਂ ਦਾ ਸਵੇਰੇ ਸਵੇਰੇ ਉਹ ਦੁੱਧ ਦਾਤਾ ਤੇ ਫਿਰ ਤਾਂ ਦਾਤੇ ਹੀ ਇਕੱਠੇ ਹੋਊਗਾ ਆਪਾਂ ਬੰਦਾ ਤਾਂ ਕੋਈ ਵੀ ਨਹੀਂਗਾ ਆਪਣੇ ਵਿੱਚ ਦਾਤੇ ਹੀ ਆ ਸਾਰੇ ਸੋ ਬੰਦੇ ਆਲੇ ਕੰਮ ਕਰ ਗਏ ਆਪਾਂ ਵਧੀਆ ਕੰਮ ਕਰ ਗਏ ਡਰਕਸ ਲਾਇਆ ਕਰੋ ਇਹ ਦੇਖੋ ਫਲਾਂ ਆਲੇ ਬੂਟੇ ਲਾਇਆ ਕਰੋ ਹਨਾ ਜੇ ਕੋਈ ਖਾ ਲੈਂਦਾ ਹੁੰਦਾ ਨਾ ਫਲ ਤੋੜ ਕੇ ਉਹਦੇ ਨਾਲੋਂ ਤੁਰਿਆ ਜਾਂਦਾ ਕਰਿਆ ਕਰੋ ਯਾਰ ਕਰਿਆ ਕਰੋ ਮੈਂ ਮੈਂ ਕੀ ਕਹਦੇ ਨਾ ਤੂੰ ਨਾ ਪਾੜਦਾ ਆ ਲੋਕ ਮੈਂ ਪਾੜਦਾ ਨਹੀਂ ਯਾਰ ਮੈਂ ਇਕੱਠੇ ਕਰਦਾ ਚਾਹਣਾ ਕਿਉਂਕਿ ਮੈਨੂੰ ਵਧੀਆ ਲੱਗਦਾ ਜਦੋਂ ਚਾਰ ਭਰਾ ਬੈਠੇ ਹੋਣ ਨਾ ਕੱਠੇ ਬੈਠੇ ਹਾਂ ਤਾਂ ਮੈਨੂੰ ਸੋਹਣਾ ਲੱਗਦਾ ਮੈਨੂੰ ਵਧੀਆ ਲੱਗਦਾ ਕੀ ਕੱਦੇ ਵਿੱਚ ਗੱਲ ਇਹ ਨਾ ਕਰਿਆ ਕਰੋ ਇਹ ਮੈਂ ਆ ਜਾਂਦੀ ਉਹ ਜਾਂਦੀ ਭਾਂਡੇ ਫਰਾਣੇ ਯਾਰ ਬੰਦਾ ਇਨਸਾਨ ਹੈ ਇਨਸਾਨ ਆ ਕੁਝ ਨਹੀਂਗਾ ਇਹ ਜਿਹੜੀ ਆਕੜ ਆ ਨਾ ਘਮੰਡ ਆ ਇਹ ਇੱਥੇ ਹੀ ਰਹਿ ਜਾਣਾ ਜਿੱਦਾਂ ਕਿਸੇ ਬੰਦੇ ਨੇ ਲਿਖਿਆ ਸੀ ਕਹਿੰਦਾ ਜੀ ਮਰਨਾ ਅਮੀਰ ਅਮੀਰ ਨਾ ਮਰਦੇ ਰੱਬ ਨੇ ਇਦਾਂ ਦਾ ਸਿਸਟਮ ਰੱਖਿਆ ਹੁੰਦਾ ਤਾਂ ਅਮੀਰਾਂ ਨੇ ਇਹ ਵੀ ਗਾਲ ਕੱਢਿਆ ਕਰਨੀ ਸੀ ਗਰੀਬਾਂ ਨੂੰ ਕਿ ਤੁਸੀਂ ਗਰੀਬ ਆ ਤਾਂ ਮਰਦੇ ਆ ਸੋ ਇਹ ਗੱਲਾਂ ਬਾਤਾਂ ਹੈ ਭਰਾਵੋ ਉਸ ਟਾਈਮ ਨੂੰ ਯਾਦ ਕਰਿਆ ਕਰੋ ਉਸ ਕਫਨ ਨੂੰ ਯਾਦ ਕਰਿਆ ਕਰੋ ਜਿਹੜਾ ਸਾਨੂੰ ਮਿਲਣਾ ਲਾਸਟ ਤੇ ਜਾ ਕੇ ਇਹ ਆਕੜਾਂ ਇਹ ਮਗਰੂਰੀਆਂ ਕੁਛ ਨਹੀਂ ਨਾ ਕੁਛ ਨਹੀਂ ਰਹਿਣਾ ਮੈਂ ਜੱਟ ਭਰਾਵਾਂ ਨੂੰ ਵੀ ਜਾਂ ਹੋਰ ਕਿਸੇ ਨੂੰ ਐ ਨਹੀਂ ਕਹਿੰਦਾ ਚੰਗੇ ਭਲੇ ਬੰਦੇ ਵੀ ਬਹੁਤ ਆ ਇੱਕ ਦਿਨ ਮੈਂ ਵੀਡੀਓ ਵੇਖ ਰਿਹਾ ਸੀ ਉਹ ਵੀਡੀਓ ਮੈਂ ਤੁਹਾਨੂੰ ਸ਼ੇਅਰ ਨਹੀਂ ਕਰ ਰਿਹਾ ਆਪਣੀ ਫੇਸਬੁੱਕ ਤੇ ਉਹ ਕਹਿੰਦਾ ਵੀ ਮੈਂ ਮੇਰੇ ਕੋਲੇ ਕਹਿੰਦਾ Samsung ਦਾ ਫੋਨ ਆ ਤੇ ਮੇਰੇ ਨਾਲ ਕਹਿੰਦਾ ਮੁੰਡਾ ਕੰਮ ਕਰਦਾ ਖੇਤਾਂ ਦੇ ਵਿੱਚ ਉਹਨੇ ਨੌਕਰ ਨਹੀਂ ਕਿਹਾ ਦੇਖੋ ਇੱਕ ਤੁਸੀਂ ਗੱਲ ਉਸ ਬੰਦੇ ਨੇ ਉਸ ਵੀਡੀਓ 'ਚ ਨੌਕਰ ਨਹੀਂ ਸੀ ਕਿਹਾ ਅਸੀਂ ਝੱਟ ਕਹਿੰਦੇ ਨੇ ਸਾਡਾ ਨੌਕਰ ਉਸ ਬੰਦੇ ਨੇ ਕਿਹਾ ਵੀ ਇਹ ਮੁੰਡਾ ਕਹਿੰਦਾ ਮੇਰੇ ਤੋਂ 10 ਸਾਲਾਂ ਕਹਿੰਦਾ ਕੰਮ ਕਰ ਰਿਹਾ 10 ਸਾਲ ਤੋਂ ਕਹਿੰਦਾ ਮੈਨੂੰ ਪੜ੍ਹਾ ਵੀ ਰਿਹਾ ਪੜਦਾ ਵੀ ਆ ਇਹ ਕਹਿੰਦਾ ਇੱਕ ਦਿਨ ਮੈਨੂੰ ਕਹਿੰਦਾ ਕਹਿੰਦਾ ਬਾਈ ਯਾਰ ਆਈਫੋਨ ਲੈਣ ਨੂੰ ਚੀ ਕਰਦਾ ਕਹਿੰਦਾ ਮੈਂ ਇਹਨੂੰ ਆਈਫੋਨ ਲਿਆ ਕੇ ਦਿੱਤਾ ਕਹਿੰਦਾ ਦੇਖੋ ਮੇਰੇ ਕੋਲ ਸੈਮਸੰਗ ਦਾ ਐਦਾਂ ਦੇ ਬੰਦੇ ਵੀ ਬੈਠੇ ਆ ਜੱਟ ਭਰਾ ਐਦਾਂ ਦੇ ਵੀ ਹੈਗੇ ਆ ਐਦਾਂ ਹਰ ਕੌਮ ਦੇ ਵਿੱਚ ਆ ਲੇਕਿਨ ਮੈਂ ਜਿਹੜੇ ਬੰਦੇ ਆਕੜ ਕਰਦੇ ਆ ਨਾ ਵੀ ਜਿਹੜੇ ਕਹਿੰਦੇ ਵੀ ਆਪਾਂ ਕਿਹੜਾ ਮਰਨਾ ਬਾਈ ਹਾਏ ਜਦੋਂ ਐਕਸੀਡੈਂਟ ਹੁੰਦਾ ਨਾ ਮੋਟਰਸਾਈਕਲ ਤੇ ਕਈ ਵਾਰ ਤਾਂ ਟਰਾਲੇ ਲੰਘ ਜਾਂਦੇ ਉਤੋਂ ਦੀ ਚਿਪਕਿਆ ਹੁੰਦਾ ਸੋਚਿਆ ਕਰੋ ਯਾਰ ਇੰਨਾ ਕੁ ਸੋਚਿਆ ਕਰੋ ਪੀਆਰ ਪਤਾ ਨਹੀਂ ਕਿੱਥੇ ਆ ਜਾਣੀ ਆ ਠੀਕ ਆ ਵੀ ਕਿੱਥੇ ਜਾ ਕੇ ਅਸੀਂ ਸਾਡੀ ਹਵਾ ਨਿਕਲ ਜਾਣੀ ਆ ਕੋਈ ਪਤਾ ਨਹੀਂ ਗਿਆ ਵੀਰੋ ਸੋ ਗਮੰਡ ਹੰਕਾਰ ਨਾ ਕਰਿਆ ਕਰੋ ਠੀਕ ਆ ਜੇ ਤੁਹਾਡੇ ਕੋਲ ਪੈਸਾ ਉਹਦਾ ਸਹੀ ਤਰੀਕੇ ਨਾਲ ਆਨੰਦ ਲਓ ਮਜ਼ਾ ਲਓ ਪੈਸਾ ਹੋਣਾ ਚਾਹੀਦਾ ਬੰਦੇ ਦੇ ਕੋਲ ਮੈਂ ਤਾਂ ਖੁਦ ਕਹਿੰਨਾ ਜੇ ਤੁਸੀਂ ਕਿਸੇ ਨੂੰ ਨਹੀਂ ਵੀ ਦੇਣਾ ਨਾ ਤੇ ਉਸ ਪੈਸੇ ਦੇ ਨਾਲ ਕਿਸੇ ਨੂੰ ਡਿਸਟਰਬ ਨਾ ਕਰੋ ਤੁਸੀਂ ਮ제 ਕਰੋ ਜ਼ਿੰਦਗੀ ਦੇ ਵਧੀਆ ਗੱਲ ਆ ਕਿ ਜਦੋਂ ਹੁਣ ਆਪਾਂ ਵੱਡੇ ਬੂਫਰ ਲਵਾ ਲਏ ਆ ਤਾਂ ਠੀਕ ਆ ਬਜਾਓ ਉਹਨਾਂ ਨੂੰ ਤੁਸੀਂ ਲੇਕਿਨ ਲੋਕਾਂ ਨੂੰ ਡਿਸਟਰਬ ਨਾ ਕਰੋ ਐਨਾ ਕੁ ਖਿਆਲ ਰੱਖਿਆ ਕਰੋ ਕਿ ਜਿਹੜੀ ਦੁਨੀਆ ਆ ਇਹਨੂੰ ਅਸੀਂ ਡਿਸਟਰਬ ਨਹੀਂ ਕਰਨਾ ਕਈ ਵਾਰ ਕਿਸੇ ਦੀ ਨਾ ਹਾ ਲੱਗ ਜਾਂਦੀ ਆ ਤੇ ਫਿਰ ਟਰੈਕਟਰ ਕੀ ਟਰੈਕਟਰਾਂ ਦੇ ਬੂਫਰ ਕੀ ਫਿਰ ਸਾਰਾ ਕੁਝ ਖਤਮ ਹੋ ਜਾਣਾ ਬਸ ਇਹ ਨਹੀਂ ਆ ਕਿ ਗੱਲਾਂ ਆ ジオデロ、ハスデロ、ワスデロ、モジャマノ、コシデアコロ。オケバイ ?Thank you.